ਭਾਮ ਤੋਂ ਮੂੜ 3.3 ਕਿਲੋਮੀਟਰ ਸੜਕ ਦਾ ਵਿਧਾਇਕ ਅਮਰਪਾਲ ਸਿੰਘ ਵੱਲੋਂ ਰੱਖਿਆ ਨੀਂਹ ਪੱਥਰ। ਕਰੀਬ 50 ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਹੈ ਸੜਕ। ਸ਼੍ਰੀ ਹਰਗੋਬਿੰਦਪੁਰ ਦੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਵੱਲੋਂ ਅੱਜ ਪਿੰਡ ਭਾਮ ਤੋਂ ਮੂੜਾ ਨੂੰ ਜਾਂਦੀ ਸੜਕ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵਿਧਾਇਕ ਅਮਰਪਾਲ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਾਸਤੇ ਹਜ਼ਾਰਾਂ ਕਿਲੋਮੀਟਰ ਸੜਕਾਂ ਦੀ ਰਿਪੇਅਰ ਲਈ ਫੰਡ ਜਾਰੀ ਕੀਤੇ ਗਏ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਹਲਕੇ ਅੰਦਰ ਕੋਈ ਵੀ ਸੜਕ ਟੁੱਟੀ ਰਹਿਣ ਨਹੀਂ ਦਿੱਤੀ ਜਾਵੇਗੀ ਅਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਹਰ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਵਾਇਆ ਜਾਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਲੋਕਾਂ ਦੀ ਬਹੁਤ ਦੇਰ ਦੀ ਮੰਗ ਸੀ ਕਿ ਉਹ ਭਾਮ ਤੋਂ ਮੂੜ ਦੀ ਸੜਕ ਨੂੰ ਰਿਪੇਅਰ ਕੀਤਾ ਜਾਵੇ। ਅੱਜ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਉਦਘਾਟਨ ਕਰਵਾ ਕੇ ਕੰਮ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਐਸਡੀਓ ਕੰਵਲਜੀਤ ਸਿੰਘ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ 3.3 ਕਿਲੋਮੀਟਰ ਸੜਕ ਜੋ ਕਿ ਕਰੀਬ 50 ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਹੈ। ਇਸ ਮੌਕੇ ਸੁਖਦੇਵ ਸਿੰਘ ਬਲਾਕ ਪ੍ਰਧਾਨ, ਜਸਵਿੰਦਰ ਸਿੰਘ ਬਲਾਕ ਪ੍ਰਭਾਰੀ, ਬਲਜੀਤ ਸਿੰਘ ਮੈਂਬਰ ਪੰਚਾਇਤ ਭਾਮ, ਪੀਏ ਨਉ ਭਿੰਡਰ, ਸੁਖਚੈਨ ਸਿੰਘ ਰਿਆੜ, ਕੰਵਲਜੀਤ ਸਿੰਘ ਰਿਆੜ, ਸੁਖਦੇਵ ਸਿੰਘ, ਬਚਨ ਸਿੰਘ, ਗੁਰਮੀਤ ਸਿੰਘ ਨੰਬਰਦਾਰ, ਬਲਦੇਵ ਸਿੰਘ, ਜ਼ੋਰਾਵਰ ਸਿੰਘ ਕੈਨੇਡਾ, ਭੁਪਿੰਦਰ ਸਿੰਘ ਮੂੜ, ਬਚਨ ਸਿੰਘ ਸਰਪੰਚ ਭਾਮੜੀ, ਬਲਜਿੰਦਰ ਸਿੰਘ ਭਾਮੜੀ ਪੰਚਾਇਤ ਮੈਂਬਰ ਆਦਿ ਹਾਜ਼ਰ ਸਨ।
ਐਸਡੀਓ ਸਾਹਿਬ, ਅੱਜ ਜਿਹੜੀਆਂ ਸੜਕਾਂ ਦਾ ਉਦਘਾਟਨ ਕਰ ਰਹੇ ਆ, ਇਹ ਕਿੰਨੀ ਲੰਬੀ ਸੜਕ ਹੈ, ਕਿੰਨੀ ਲਾਗਤ ਨਾਲ ਬਣ ਰਹੀ ਹੈ?
ਇਹ ਭਾਮ ਤੋਂ ਮੂੜ 3.30 ਕਿਲੋਮੀਟਰ ਹੈ ਤੇ ਇਹਦੀ ਲਾਗਤ ਕਰੀਬ 50 ਲੱਖ ਰੁਪਈਆ ਲੱਗਣਾ ਹੈ। ਇਹ ਆਉਂਦੇ ਹਫਤੇ ਦੇ ਵਿੱਚ ਵਿੱਚ ਹੀ ਤਿਆਰ ਹੋ ਜਾਏਗੀ।
ਇਸ ਦੇ ਨਾਲ ਹੋਰ ਹੋਰ ਕਿਹੜੀਆਂ ਸੜਕਾਂ ਜਿਹੜੀਆਂ ਨਾਲ ਸ਼ੁਰੂ ਹੋ ਰਹੀਆਂ?
ਹੋਰ ਟੋਟਲ ਕਰੀਬ ਹਲਕੇ ਦੇ ਸ੍ਰੀ ਹਰਗੋਬਿੰਦਪੁਰ ਦੇ ਵਿੱਚ 14 ਕਰੋੜ ਰੁਪਈਆ ਲਿੰਕ ਰੋਡ ਰਿਪੇਅਰ ਤੇ ਖਰਚਾ ਕੀਤਾ ਜਾ ਰਿਹਾ, ਜਿਹੜਾ ਕਿ ਸਾਨੂੰ ਉਮੀਦ ਆ ਕਿ ਦਸੰਬਰ ਤੱਕ ਆਪਾਂ ਕੰਪਲੀਟ ਕਰ ਲਾਂਗੇ।
ਜਿਹੜੀ ਭਾਮ ਤੋਂ ਮੂੜਾ ਤੱਕ ਸੜਕ ਜਾ ਰਹੀ ਹੈ, ਇਹ ਤਾਂ 50 ਲੱਖ ਰੁਪਏ ਲਾਗਤ ਨਾਲ ਬਣ ਜਾ ਰਹੀ ਹੈ?
ਹਾਂਜੀ।
ਅੱਜ ਕੀ ਨਾਮ ਜੀ?
ਮੇਰਾ ਨਾਮ ਬਲਜੀਤ ਸਿੰਘ ਆ ਭਾਮ। ਮੈਂ ਮੌਜੂਦਾ ਪੰਚਾਇਤ ਮੈਂਬਰ ਭਾਮ ਤੇ
ਅੱਜ ਜਿਹੜਾ ਉਦਘਾਟਨ ਕੀਤਾ ਸਰਦਾਰ ਅਮਰਪਾਲ ਸਿੰਘ ਜੀ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬਹੁਤ ਵਧੀਆ ਉਪਰਾਲਾ ਵਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਤੇ ਸਾਡੇ ਐਮਐਲਏ ਸਰਦਾਰ ਅਮਰਪਾਲ ਸਿੰਘ ਜੀ ਐਡਵੋਕੇਟ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹ ਸੜਕ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਸੀ, ਬਹੁਤ ਖਰਾਬ ਹੋ ਚੁੱਕੀ ਸੀ, ਕਿਉਂਕਿ ਬਹੁਤ ਜ਼ਿਆਦਾ ਪਿੰਡਾਂ ਨੂੰ ਇਹ ਜਿਹੜੀ ਹੈ ਨਾ ਸੜਕ ਇਹ ਵੇਲੇ ਜੋੜਦੀ ਆ ਤੇ ਸਕੂਲ ਆਉਣ ਜਾਣ ਵਾਲੇ ਨਿਆਣਿਆਂ ਨੂੰ ਵੀ ਬੜੀ ਜ਼ਰੂਰਤ ਸੀ ਇਹਦੀ ਤੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਸਾਡੇ ਐਮਐਲਏ ਸਾਹਿਬ ਨੇ।
ਕੀ ਨਾਮ ਜੀ?
ਮੈਂ ਸੁਖਦੇਵ ਸਿੰਘ ਭਾਮ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ।
ਅੱਜ ਜਿਹੜਾ ਸਰਕਾਰ ਵੱਲੋਂ ਸੜਕਾਂ ਦਾ ਉਦਘਾਟਨ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰ ਵੱਲੋਂ ਸ੍ਰੀ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਅਮਰਪਾਲ ਸਿੰਘ ਐਡਵੋਕੇਟ ਐਮਐਲਏ ਸਾਹਿਬ ਦੀ ਅਗਵਾਈ ਹੇਠ ਜਿਹੜਾ ਅੱਜ ਸੜਕ ਦਾ ਉਦਘਾਟਨ ਹੋਇਆ ਵਾ, ਇਹ ਭਾਮ ਤੋਂ ਮੂੜ ਜਿਹੜਾ ਲਗਭਗ ਇਹਦਾ ਤੇ 50 ਲੱਖ ਦਾ ਪ੍ਰੋਜੈਕਟ ਆ ਜਿਹੜਾ ਭਾਮ ਤੋਂ ਮੂੜ ਤੱਕ ਸੜਕ ਬਣਨੀ ਆ। ਇਹ ਵੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਸਭ ਤੋਂ ਵੱਧ ਜਿਹੜੇ ਕੰਮ ਆ ਇਹ ਸੜਕਾਂ ਦੇ ਤੇ ਪਿੰਡ ਦੇ ਵਿਕਾਸ ਦੇ, ਜਿਹੜੀਆਂ ਗਲੀਆਂ ਨਾਲੀਆਂ ਪਿੰਡ ਦੀਆਂ ਬਣਨ ਵਾਲੀਆਂ ਜਾਂ ਜਿਹੜੇ ਜ਼ਿਮੀਂਦਾਰਾਂ ਦੇ ਸਾਡੇ ਰਸਤੇ ਬਣਨ ਵਾਲੇ ਆ, ਇਹ ਸਾਰੀਆਂ ਗ੍ਰਾਂਟਾਂ ਜਿਹੜੀਆਂ ਵਾ ਆਉਣ ਵਾਲੇ ਸਮੇਂ 'ਚ ਉਹ ਦੇ ਰਹੇ ਆ। ਤੇ ਜਿਹੜੇ ਸਾਰੇ ਹਲਕੇ ਦੇ ਕੰਮ ਆ, ਅਮਰਪਾਲ ਸਿੰਘ ਐਡਵੋਕੇਟ ਐਮਐਲਏ ਹਲਕਾ ਸ਼੍ਰੀ ਹਰਗੋਬਿੰਦਪੁਰ ਦੀ ਅਗਵਾਈ ਹੇਠ ਜਿਹੜੇ ਆ ਉਹ ਜੰਗੀ ਪੱਧਰ ਤੇ ਚੱਲ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਜਿਹੜੇ ਕੰਮ ਵਿਕਾਸ ਦੇ ਆ ਉਹ ਹੋਣਗੇ।
ਹਾਂਜੀ ਸਰ, ਅੱਜ ਜਿਹੜਾ ਉਦਘਾਟਨ ਕਰਨ ਜਾ ਰਹੇ ਹੋ, ਉਸ ਬਾਰੇ
ਪਹਿਲਾਂ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਪਿੰਡ ਵਾਸੀਆਂ ਨੂੰ ਭਾਮ ਔਰ ਮੂੜ ਤੱਕ ਜੋ ਇਹ ਸੜਕ ਬਣ ਰਹੀ ਹੈ, ਸਾਰਿਆਂ ਨੂੰ ਵਧਾਈ। ਇਹ ਤਕਰੀਬਨ 3 ਕਿਲੋਮੀਟਰ ਤੇ 300 ਮੀਟਰ, ਮਤਲਬ 3.3 ਕਿਲੋਮੀਟਰ ਜਿਹੜਾ ਆ ਇਹ ਰੋਡ ਸਾਡਾ ਰਿਪੇਅਰ ਹੋ ਰਿਹਾ ਹੈ ਔਰ ਬਹੁਤ ਵਧੀਆ ਹੈ ਔਰ ਜਿਸ ਕਰਕੇ ਆਵਾਜਾਈ ਜਿਹੜੀ ਆ ਉਹ ਸੌਖੀ ਹੋਏਗੀ, ਕਿਉਂਕਿ ਕਾਫੀ ਦਿਨਾਂ ਤੋਂ ਇਹਨਾਂ ਰੋਡਸ ਦੀ ਸ਼ਿਕਾਇਤ ਮਿਲ ਰਹੀ ਸੀ ਔਰ ਅੱਜ ਸੀਐਮ ਸਾਹਿਬ ਵੱਲੋਂ ਜੋ ਵਿਸ਼ੇਸ਼ ਉਪਰਾਲਾ ਕੀਤਾ ਗਿਆ ਆ, ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ ਕਿਲੋਮੀਟਰ ਜਿਹੜੇ ਰੋਡਸ ਨੇ ਉਹ ਜਿਹੜੇ ਨਵੇਂ ਔਰ ਰਿਪੇਅਰ ਕੀਤੇ ਜਾ ਰਹੇ ਨੇ। ਉਸੇ ਤਹਿਤ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਇਹ ਜਿਹੜੇ ਮੁਹਿੰਮ ਹੈ ਸ਼ੁਰੂ ਕੀਤੀ ਗਈ ਹੈ ਔਰ ਇਸ ਸਿਲਸਿਲੇ 'ਚ ਤਕਰੀਬਨ 44 ਤੋਂ 45 ਜਿਹੜੇ ਰੋਡ ਨੇ ਉਹ ਇਸ ਸੀਰੀਜ਼ ਦੇ ਵਿੱਚ ਪਹਿਲਾਂ ਕੰਪਲੀਟ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਜਿਹੜਾ ਦੂਸਰਾ ਸਰਕਾਰ ਦਾ ਐਕਸ਼ਨ ਹੋਏਗਾ, ਉਹਦੇ ਵਿੱਚ ਜਿਹੜਾ ਬਾਕੀ ਰਹਿੰਦੇ ਕੰਪਲੀਟ ਕੀਤੇ ਜਾਣਗੇ।
ਪੰਜਾਬ ਸਰਕਾਰ ਨੇ ਰਾਤ ਦੀ ਬਿਜਲੀ ਫ੍ਰੀ ਥੋੜਾ ਸਸਤੀ ਕੀਤੀ ਹੈ, ਇਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ, ਬਿਜਲੀ ਤੋਂ ਪਹਿਲਾਂ ਵੀ ਫ੍ਰੀ ਆ, ਸਸਤੀ ਹੋਰ ਹੋਈ ਆ, ਆਵਾਮ ਨੂੰ ਫਾਇਦਾ ਹੋਏਗਾ। ਔਰ ਪਰ ਮੈਂ ਨਾਲ ਨਾਲ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ, ਜਿੱਥੇ ਅਸੀਂ ਇਹਨਾਂ ਚੀਜ਼ਾਂ ਸਹੂਲਤਾਂ ਲੈ ਰਹੇ ਹਾਂ ਨਾ, ਸਾਨੂੰ ਆਏ ਦਿਨ ਸ਼ਿਕਾਇਤਾਂ ਵੀ ਮਿਲਦੀਆਂ ਨੇ ਕਿ ਸਾਡੇ ਜਿਹੜੇ ਛੱਪੜਾਂ ਦੇ ਪਾਣੀ ਆ ਉਹ ਬਾਹਰ ਆ ਰਹੇ ਨੇ, ਤਰ ਰਹੇ ਨੇ। ਤਾਂ ਮੈਂ ਸਾਰਿਆਂ ਨੂੰ ਸੁਣਨ ਵਾਲਿਆਂ ਨੂੰ ਇੱਕੋ ਗੱਲ ਕਹਾਂਗਾ ਕਿ ਸਾਡਾ ਪਾਣੀ ਜਿਹੜਾ ਧਰਤੀ ਚੋਂ ਅਸੀਂ ਕੱਢਦੇ ਹਾਂ ਮੋਟਰਾਂ ਦੇ ਜ਼ਰੀਏ, ਉਹੀ ਛੱਪੜਾਂ 'ਚ ਜਾਂਦਾ ਹੈ। ਤੇ ਕਿਰਪਾ ਕਰਕੇ ਤੁਸੀਂ ਜਿੱਥੇ ਬਿਜਲੀ ਫ੍ਰੀ ਹੈ ਜਾਂ ਸਸਤੀ ਹੈ, ਤੋ ਕਿਰਪਾ ਕਰਕੇ ਜਿਹੜੀਆਂ ਮੋਟਰਾਂ ਆ ਇੱਕ ਵਾਰੀ ਸਵੇਰੇ ਚਲਾਓ ਔਰ ਟੈਂਕੀ ਸ਼ਾਮ ਤੱਕ ਯੂਜ਼ ਕਰੋ, ਵਰਤੋਂ ਕਰੋ, ਤਾਂ ਕਿ ਜਿਹੜਾ ਪਾਣੀ ਐਕਸਟਰਾ ਜਿਹੜਾ ਵਾ ਖਰਾਬ ਨਾ ਹੋਏ, ਉਹਦੇ ਨਾਲ ਖਰਾਬ ਹੋਣ ਦੇ ਨਾਲ ਨਾਲ ਸਾਡੇ ਛੱਪੜ ਨਾ ਤਰਨ।